ਸੁਜਾਨਪੁਰ ਦੇ ਪਿੰਡ ਬੇਹੜੀਆਂ ਦੇ ਵਿੱਚ ਬੀਤੀ ਰਾਤ ਇੱਕ ਸਫੈਦੇ ਦਾ ਵੱਡਾ ਦਰਖਤ ਡਿੱਗਣ ਕਾਰਨ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਸਥਾਨਕ ਲੋਕਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਵੱਲੋਂ ਜਦੋਂ ਰਾਤ ਸੁੱਤੇ ਸੀਗੇ ਤਾਂ ਉਹਨਾਂ ਨੂੰ ਕਾਫੀ ਜ਼ੋਰ ਦੀ ਜਿਹੜੀ ਆਵਾਜ਼ ਆਈ, ਜਿਸ ਤੋਂ ਬਾਅਦ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਨੂੰ ਕਾਫੀ ਨੁਕਸਾਨ ਹੋਇਆ। ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸਥਾਨਕ ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦਾ ਕਹਿਣਾ ਕਿ ਇਸ ਪਿੰਡ ਦੇ ਵਿੱਚ ਹੋਰ ਵੀ ਕਾਫੀ ਇੱਦਾਂ ਦੇ ਦਰਖਤ ਹੈਗੇ ਨੇ, ਜਿਨ੍ਹਾਂ ਕਰਕੇ ਕੋਈ ਵੱਡਾ ਨੁਕਸਾਨ ਹੋ ਸਕਦਾ। ਤਾਂ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਕਿ ਉਹ ਬਾਕੀ ਬੂਟਿਆਂ ਦਾ, ਦਰਖਤਾਂ ਦਾ ਜਿਹੜੀ ਕਟਾਈ ਜਿਹੜੀ ਕੀਤੀ ਜਾਵੇ। ਇਸ ਸੰਬੰਧੀ ਆਪਾਂ ਪਿੰਡ ਦੇ ਸਰਪੰਚ ਹਰਜੀਤ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਡੀਐਫਓ ਪਠਾਨਕੋਟ ਦੇ ਨਾਲ ਗੱਲਬਾਤ ਕੀਤੀ ਹੈ ਤੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਤੇ ਪਿੰਡ ਦੇ ਸਰਪੰਚ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਕੀ ਨਾਮ ਤੁਹਾਡਾ?
ਮੇਰਾ ਨਾਮ ਬਚਨ ਲਾਲ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਕਿ ਰਾਤ 2:30 ਵਜੇ ਦੇ ਕਰੀਬ ਮਤਲਬ ਇਹ ਸਫੈਦੇ ਦਾ ਬੂਟਾ ਡਿੱਗਿਆ ਹੈਗਾ। ਇਹ ਨਾਲ ਦੇ ਘਰ ਦੇ ਦਾ ਕਾਫੀ ਨੁਕਸਾਨ ਹੋਇਆ ਔਰ ਦੋ ਗੱਡੀਆਂ ਲੱਗੀਆਂ ਸੀ, ਦੋਨਾਂ ਦਾ ਨੁਕਸਾਨ ਹੋਇਆ। ਔਰ ਬਿਜਲੀ ਡਿਪਾਰਟਮੈਂਟ ਦਾ ਦੇਖੋ ਹਿਸਾਬ ਤੇ ਜਿੰਨੇ ਵੀ ਪੋਲ ਹੈ ਸਫੈਦਿਆਂ ਦੇ ਗੱਭੇ ਲਾਏ ਆ, ਵਿੱਚ ਲਾਏ ਆ। ਮਾੜੀ ਕੁ ਹਨੇਰੀ ਆਂਦੀ ਹੈ ਤੇ ਮਤਲਬ ਬੱਤੀ ਬੰਦ ਹੋ ਜਾਂਦੀ ਹੈ। ਤਿੰਨਾਂ ਪਿੰਡਾਂ ਨੂੰ ਪਾਣੀ ਇੱਥੋਂ ਜਾਂਦਾ। ਟਿਊਬਵੈੱਲ ਕਾਰਪੋਰੇਸ਼ਨ ਦਾ ਇੱਥੇ ਲੱਗਿਆ ਹੈਗਾ ਤੇ ਔਰ ਇੱਥੋਂ ਸਾਰਾ ਪਾਣੀ ਜਾਂਦਾ ਹੈਗਾ ਸਾਰੇ ਲੋਕਾਂ ਦਾ। ਔਰ ਤੀਜੇ ਦਿਨ ਤੇ ਇੱਥੇ ਬੱਤੀ ਬੰਦ ਰਹਿੰਦੀ ਹੈ, ਸਾਰਾ ਤਾਰਾਂ ਟੁੱਟੀਆਂ ਪਈਆਂ। ਕੋਈ ਇਸ ਪ੍ਰਸ਼ਾਸਨ ਤੇ ਕੋਈ ਨਾਂ ਦੀ ਕੋਈ ਚੀਜ਼ ਨਹੀਂ ਹੈ। ਨਾ ਫੋਰੈਸਟ ਡਿਪਾਰਟਮੈਂਟ ਵਾਲੇ ਤੇ ਮੰਨਦੇ ਆ ਵੀ ਸਾਡੇ ਬੂਟੇ ਆ, ਨਾ ਕੋਈ ਹੋਰ ਮੰਨਦਾ। ਤੇ ਇੱਥੇ ਤੀਜੇ ਦਿਨ ਆ ਕੇ ਤੇ ਕੋਈ ਕੋਈ ਹਾਦਸਾ ਹੁੰਦਾ ਰਹਿੰਦਾ। ਔਰ ਬਿਜਲੀ ਬੋਰਡ ਨੂੰ ਕਈ ਵਾਰੀ ਕਿਹਾ ਵੀ ਆਪਣੀ ਤਾਰਾਂ ਦਾ ਕੋਈ ਇਹ ਦੂਸਰੇ ਪਾਸੇ ਕਰਕੇ ਤੇ ਰੱਖੋ, ਤਾਂ ਕੋਈ ਸੁਣਵਾਈ ਨਹੀਂ ਹੈਗੀ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਸਫੈਦਿਆਂ ਦਾ ਕੋਈ ਹੱਲ ਕੀਤਾ ਜਾਏ ਔਰ ਜਿਹੜਾ ਬਿਜਲੀ ਦਾ ਸੁਚਾਰੂ ਢੰਗ ਨਾਲ ਉਹ ਕੀਤਾ ਜਾਏ।
ਮੈਂ ਭਾਜੀ ਇਹੋ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਣੇ ਬੂਟੇ ਹੈਗੇ ਆ, ਚਲੋ ਅੱਜ ਤੇ ਨੁਕਸਾਨ ਘੱਟ ਹੋਇਆ, ਕੱਲ੍ਹ ਨੂੰ ਫਿਰ ਡਿੱਗਣਗੇ, ਲੋਕਾਂ ਦੇ ਮਕਾਨ ਢੱਟਣਗੇ, ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਨਾ ਤੇ ਡਿਪਾਰਟਮੈਂਟ ਲੈਂਦਾ, ਨਾ ਆਪਣੇ ਜਿਹੜੇ ਫੋਰੈਸਟ ਵਾਲੇ ਆ, ਉਹ ਕਹਿੰਦੇ ਸਾਡੇ ਬੂਟੇ ਨਹੀਂ ਹੈਗੇ। ਜੇ ਇਹਨਾਂ ਨੇ ਮਤਲਬ ਵੱਢਣੇ ਨਹੀਂ ਹੈਗੇ, ਕਮ ਸੇ ਕਮ ਅੱਧੇ ਰੱਖ ਕੇ ਮਤਲਬ ਕੱਟ ਦੇਣ, ਲੋਕਾਂ ਦਾ ਨੁਕਸਾਨ ਤੇ ਨਹੀਂ ਹੋਏਗਾ ਨਾ।
ਅਸੀਂ ਇਹ ਚਾਹੁੰਦੇ ਕਿ ਮਤਲਬ ਜਿਹੜੇ ਬੂਟਿਆਂ ਦਾ ਜਿਹੜਾ ਮਸਲਾ ਹੱਲ ਹੈ, ਜਲਦੀ ਜਲਦੀ ਕੀਤਾ ਜਾਏ।
ਕਿੰਨੇ ਕੁ ਬੂਟੇ ਹੋਰ ਡਿੱਗਣ ਵਾਲੇ ਨੇ?
ਭਾਈ, ਕਮ ਸੇ ਕਮ ਵੀ ਤੇ 8-10 ਬੂਟੇ ਹੈਗੇ ਨੇ।
ਡਿਪਾਰਟਮੈਂਟ ਕੀ ਕਹਿੰਦਾ, ਸਾਡੇ ਬੂਟੇ ਨਹੀਂ?
ਡਿਪਾਰਟਮੈਂਟ ਦੇ ਕੰਮ ਤੇ ਕੋਈ ਜੂੰ ਨਹੀਂ ਸਰਕਦੀ ਜੀ। 60 ਇੱਥੇ 8-10 ਬੂਟੇ ਇੱਥੇ ਨੇ, ਬਾਕੀ ਉਧਰ ਵੀ ਹੈਗੇ ਨੇ, 100 ਬੂਟੇ, 100 ਦੇ ਆਸ-ਪਾਸ ਬੂਟਾ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹ ਕਹਿੰਦੇ ਕਿ ਜੇ ਮਤਲਬ ਡਿਪਾਰਟਮੈਂਟ ਆਪਣੇ ਮੁੱਢੋਂ ਨਹੀਂ ਪੁੱਟ ਸਕਦਾ, ਇਹਨੂੰ ਕਮ ਸੇ ਕਮ ਗੱਭੋਂ ਕੱਟ ਦੇਣ, ਲੋਕਾਂ ਦਾ ਨੁਕਸਾਨ ਤੇ ਨਹੀਂ ਹੋਏਗਾ ਨਾ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਭਾਈ, ਦੋ ਗੱਡੀਆਂ ਵੀ ਗਈਆਂ ਇਹਨਾਂ ਦਾ ਵਿਚਾਰਿਆਂ ਦਾ। ਦੇਖੋ, ਮਕਾਨ ਵਾਲੇ ਪਾਸੇ ਨਹੀਂ ਪਿਆ, ਜੇ ਕਿਤੇ ਮਕਾਨ ਤੇ ਪਿਆ ਤਾਂ ਪੂਰਾ ਮਕਾਨ ਢਹਿ ਜਾਣਾ ਸੀ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਹੋਈ, ਗੱਲਬਾਤ ਇਹ ਹੈ ਵੀ ਇਹ ਰਾਤ ਨੂੰ 2:30 ਵਜੇ ਦੇ ਕਰੀਬ ਇਹ ਜਿਹੜਾ ਸਫੈਦਾ ਜਿਹੜਾ ਹੈਗਾ, ਇਹ ਸਾਡੇ ਘਰ ਦੇ ਉੱਪਰ ਆ ਕੇ ਡਿੱਗ ਪਿਆ। ਕੋਈ ਹਵਾ ਨਹੀਂ ਚੱਲੀ, ਕੋਈ ਕੁਛ ਨਹੀਂ ਚੱਲੀ। ਇਹਦੇ ਨਾਲ ਜਿਹੜੀ ਹੈਗੀ ਆ ਗੱਡੀਆਂ ਦੋ ਲੱਗੀਆਂ ਸੀ, ਦੋ ਗੱਡੀਆਂ ਦਾ ਨੁਕਸਾਨ ਕਾਫੀ ਹੋ ਗਿਆ ਉਹਨਾਂ ਦਾ ਜੀ। ਤੇ ਸਾਨੂੰ ਆਏ ਨਹੀਂ ਇਹੀ ਚਾਹੁੰਦੇ ਆ ਵੀ ਸਾਨੂੰ ਜਿਹੜਾ ਹੈਗਾ ਆਪਣਾ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਉਸ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਕੋਈ ਹੋਰ ਵੀ ਬੂਟੇ ਹੈਗੇ ਨੇ ਡਿੱਗਣ ਵਾਲੇ?
ਹਾਂਜੀ ਹਾਂਜੀ, ਸਾਡੇ ਜਿਹੜੇ ਲੱਗਦੇ ਨਾਲ ਇਹਦੇ ਨਾਲ ਦੇ ਲੱਗਦੇ ਲੱਗਦੇ ਬੂਟੇ ਜਿਹੜੇ ਹੈਗੇ ਨਾ, ਇਹਨਾਂ ਵਿੱਚ ਘਾਹ ਸਾਡੇ ਮਕਾਨ ਦੇ ਉੱਪਰ ਜਾਂ ਦੂਸਰੀ ਸਾਈਡ ਮਕਾਨ ਦੇ ਉੱਪਰ ਬਣਿਆ ਹੋਇਆ ਜੀ। ਇਹ ਵੀ ਅਸੀਂ ਡਿਪਾਰਟਮੈਂਟ ਨੂੰ ਇਹੀ ਕਹਿੰਦੇ ਆ ਵੀ ਇਹਨਾਂ ਦੇ ਜਿਹੜੇ ਹੈਗੇ ਨਾ ਉੱਪਰੋਂ ਕਟਾਈ ਕੀਤੀ ਜਾਵੇ ਜਿਹੜੇ।
ਡਿੱਗਣ ਨਾਲ ਨੁਕਸਾਨ ਕਾਫੀ ਹੋਇਆ ਪਿੰਡ ਦੇ ਵਿੱਚ, ਕੀ ਹੈ ਤੁਹਾਡੇ ਧਿਆਨ ਚ ਮਾਮਲਾ?
ਹਾਂਜੀ, ਮੈਂ ਲੱਕੀ ਭਾਜੀ, ਮੈਂ ਮੌਕੇ ਤੇ ਜਾ ਕੇ ਦੇਖਿਆ ਉੱਥੇ ਔਰ ਨੁਕਸਾਨ ਘਰ ਦਾ ਹੋਇਆ ਔਰ ਬੂਟਾ ਜਿਹੜਾ ਕਾਫੀ ਵੱਡਾ ਸੀ ਔਰ ਉਹਨਾਂ ਦੇ ਵਿਹੜੇ ਦੇ ਵਿੱਚ ਡਿੱਗਿਆ ਔਰ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਾਫੀ ਉਹਨਾਂ ਦੇ ਦੋਵਾਂ ਗੱਡੀਆਂ ਦਾ ਨੁਕਸਾਨ ਹੋਇਆ। ਹਾਂਜੀ।
ਤੇ ਇਸ ਸੰਬੰਧੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ ਜੀ?
ਹਾਂਜੀ, ਮੈਂ ਸਵੇਰੇ ਡੀਐਫ ਸਾਹਿਬ ਨਾਲ ਗੱਲ ਕੀਤੀ ਹੈ ਔਰ ਰੇਂਜਰ ਸਾਹਿਬ ਨਾਲ ਵੀ ਗੱਲ ਹੋਈ ਹੈ ਮੇਰੀ ਤੇ ਉਹਨਾਂ ਨਾਲ ਗੱਲ ਇਹੀ ਹੋਈ ਹੈ ਵੀ ਤੁਸੀਂ ਆਣ ਕੇ ਮੌਕਾ ਦੇਖੋ ਔਰ ਉਹਨਾਂ ਦੇ ਜਿਹੜੇ ਨੁਕਸਾਨ ਹੋਇਆ ਤੇ ਮੈਂ ਤਾਂ ਕਹਿੰਦਾ ਵੀ ਉਹ ਦੇਖੋ, ਸਾਰੇ ਬੰਦੇ ਇੰਨੇ ਜੋਗੇ ਨਹੀਂ ਹੁੰਦੇ ਵੀ ਆਪਣਾ ਨੁਕਸਾਨ ਆਪ ਕਰ ਲੈਣ। ਮਤਲਬ ਇੱਦਾਂ ਗੱਡੀ ਦਾ ਨੁਕਸਾਨ ਜਿੰਨਾ ਵੀ ਹੋਇਆ, ਉਹ ਮੈਂ ਕਹਿੰਦਾ ਵੀ ਭਰਪਾਈ ਜਿਹੜੀ ਕੀਤੀ ਜਾਵੇ ਉਹਨਾਂ ਦੀ।
ਇਹ ਪਤਾ ਲੱਗਿਆ ਕਿ ਪਿੰਡ 'ਚ ਹੋਰ ਵੀ ਕਾਫੀ ਇੱਦਾਂ ਦੇ ਬੂਟੇ ਹੈਗੇ ਜਿਹੜੇ ਡਿੱਗਣ ਵਾਲੇ ਨੇ।
ਹਾਂਜੀ।
ਇਸ ਨੂੰ ਲੈ ਕੇ ਕੀ ਆਪਣੇ ਵੱਲੋਂ ਵਿਭਾਗ ਨੂੰ ਕਿਹਾ ਜਾਵੇਗਾ ਜੀ?
ਦੇਖੋ, ਮੈਂ ਆਪਣੇ ਵੱਲੋਂ, ਪੰਚਾਇਤ ਵੱਲੋਂ ਵੀ ਕਹਾਂਗਾ ਤੇ ਔਰ ਪ੍ਰਸ਼ਾਸਨ ਨੂੰ ਇਹੀ ਮੈਂ ਮੰਗ ਕਰਾਂਗਾ ਕਿ ਜਿੰਨੇ ਵੀ ਸਫੈਦੇ ਲੱਗੇ ਹੋਏ, ਇਹਨਾਂ ਦੀ ਮਿਆਦ ਕਾਫੀ ਹੋ ਗਈ ਚਾਹੀਦੀ ਆ। 40, 45, 50 ਸਾਲ ਤੋਂ ਲੱਗੇ ਹੋਏ ਆ ਬੂਟੇ ਤੇ ਇਹ ਆਪੇ ਕੋਈ ਰਾਤ ਦੀ ਕੋਈ ਹਨੇਰੀ ਨਹੀਂ ਚੱਲੀ, ਕੁਛ ਨਹੀਂ ਹੋਇਆ ਤੇ ਇਹ ਬੂਟਾ ਜਿਹੜਾ ਆਪ ਜਿਹੜਾ ਉਹ ਡਿੱਗ ਗਿਆ। ਤੇ ਅਸੀਂ ਸ਼ੁਕਰ ਕਰਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇਹ ਗੱਡੀਆਂ ਦਾ ਦੋ ਨੁਕਸਾਨ ਹੋਇਆ ਜਿਹੜਾ, ਉਹ ਮੈਂ ਕਹਿੰਦਾ ਵੀ ਪ੍ਰਸ਼ਾਸਨ ਨੂੰ ਉਹਨਾਂ ਦਾ ਜਿਹੜਾ ਗੱਡੀਆਂ ਦਾ ਨੁਕਸਾਨ ਜਿਹੜਾ ਉਹ ਭਰਿਆ ਜਾਵੇ।